ਨੌਜਵਾਨ ਚਾਈਨਾ ਡੋਰ ਦੇ ਨਾਲ ਜ਼ਖਮੀ ਹੋਇਆ। ਮੋਟਰਸਾਈਕਲ ਤੇ ਜਾਂਦੇ ਹੋਏ ਨੌਜਵਾਨ ਜ਼ਖਮੀ ਹੋਇਆ। ਦੱਸ ਦਈਏ ਕਿ ਨੌਜਵਾਨ ਨੂੰ 20 ਟਾਂਕੇ ਲੱਗੇ ਨੇ।
ਆਈਡੀ ਥੱਲੇ ਰੱਖੀ।
ਥੱਲੇ ਹੈ ਭਾਜੀ, ਪੁੱਛੋ ਕੀ ਨਾਮ ਭਾਈ ਨਾ?
ਮੇਰਾ ਨਾਮ ਗੁਰਿੰਦਰ ਸਿੰਘ।
ਇਹਨਾਂ ਦੀ ਕੀ ਗੱਲ ਹੋਈ ਜਿਹੜੇ ਟਾਂਕੇ ਲੱਗੇ, ਦੱਸ ਦੋ।
ਮੇਰਾ ਆ ਰਿਹਾ ਸੀ ਬਾਈਕ 'ਤੇ ਅਤੇ ਇੱਕਦਮ ਡੋਰ ਆ ਗਈ ਸਹਾਰਾ ਹੋਸਪਿਟਲ ਦੇ ਨੇੜੇ, ਓਪੋਜ਼ਿਟ ਸਹਾਰਾ ਹੋਸਪਿਟਲ ਅਤੇ ਬੁੱਢਾ ਨੇੜੇ, ਅਤੇ ਸਾਰੇ ਗਲਾ ਕੱਟ ਗਿਆ ਅਤੇ ਬਲੱਡ ਫਲੋ ਜ਼ਿਆਦਾ ਸੀ। ਅਤੇ ਉਸ ਤੋਂ ਬਾਅਦ ਮੈਨੇ ਫਸਟ ਏਡ ਕਿੱਟ ਲਿੱਤੀ ਗੋਇਲ ਮੈਡੀਕਲ ਸਟੋਰ ਤੋਂ। ਆਫਟਰ ਅਸੀਂ ਚਲੇ ਗਏ ਰਜਿੰਦਰਾ ਹੋਸਪਿਟਲ ਅਤੇ ਉੱਥੇ ਸਟਿਚਿਸ ਲੱਗੇ ਹੈ 20-25 ਅਤੇ ਅਲਟਰਾਸਾਊਂਡ ਵਗੈਰਾ ਕਰਵਾਇਆ। ਫਿਰ ਅਸੀਂ ਘਰੇ ਆਏ ਹਾਂ ਰਾਤੀ 12-1 ਵਜੇ।
ਡੋਰ ਪ੍ਰਸ਼ਾਸਨ ਰੇਡਾਂ ਮਾਰ ਰਿਹਾ, ਪੁਲਿਸ ਵੀ ਰੇਡ ਮਾਰ ਰਹੀ ਹੈ, ਪੰਜਾਬ ਪ੍ਰਦੂਸ਼ਣ ਬੋਰਡ ਵੀ ਐਕਸ਼ਨ ਜਾਂ ਪੂਰੇ ਵੀ ਚੈਨੀ ਡੋਰ ਦੇ ਚੈੱਕ ਇਨਾਮ ਵੀ ਰੱਖੇ ਆ, 25,000 ਰੁਪਇਆ ਜੁਰਮਾਨਾ ਵੀ ਲਾ ਰਿਹਾ, ਫਿਰ ਡੋਰ ਆ ਕਿੱਥੋਂ ਰਹੀ ਹੈ?
ਇਹ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਪੁਲਿਸ ਵਾਲਿਆਂ ਦੀ ਮਿਲੀ ਭੁਗਤ ਹੈ। ਇਹ ਸਾਰੇ ਕੋਈ ਪਕੜ ਨਹੀਂ ਰਿਹਾ, ਕੋਈ ਕੁਛ ਨਹੀਂ ਹੈਗਾ। ਤੁਹਾਨੇ ਦੇਖਿਆ ਹੋਊਗਾ, ਆਮ ਪਤੰਗ ਉੱਡ ਰਹੇ ਹੈ ਚਾਈਨਾ ਡੋਰ ਦੇ ਨਾਲ, ਇਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੀ ਕਹਿਣਾ ਚਾਹੁੰਦੇ ਜਿਹੜੇ ਆਮ ਲੋਕੀ, ਆਮ ਬੱਚੇ ਪਟਾਕੇ ਮਤਲਬ ਚਾਈਨਾ ਡੋਰ ਪਤੰਗ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਨੂੰ ਬੰਦ ਕੀਤਾ ਜਾਵੇ। ਇਹ ਇਹਨਾਂ ਨੂੰ ਵੀ ਹਾਰਮ ਹੁੰਦਾ, ਇਹਨਾਂ ਦੇ ਹੀ ਕੋਈ ਪਰਿਵਾਰ ਵਾਲਿਆਂ ਨੂੰ ਵੀ ਆਹ ਹਾਦਸੇ ਨਾਲ ਬੀਤਣਾ ਪੈ ਸਕਦਾ। ਇਸ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ।